ਜੇ ਉਠਾਉਣਾ ਸੀ ਸਾਨੂੰ ਵੋਟਾਂ ਤੋਂ ਪਹਿਲਾਂ ਉਠਾਉਂਦੇ, ਪਰ ਵੋਟਾਂ ਲੈ ਕੇ ਸਾਡੇ ਕੱਲੇ ਕੱਲੇ ਘਰ ਦੇ ਵਿੱਚ 10-10 ਵੋਟਾਂ, ਸਾਨੂੰ ਵੋਟਾਂ ਲੈ ਕੇ ਜਿੱਤ ਕੇ ਸਾਡੇ ਉੱਤੇ ਹਮਲਾ ਕਰਵਾਤਾ। ਟਰਸਟ ਵਾਲਿਆਂ ਨੇ ਸਾਨੂੰ ਬਹੁਤ ਬੁਰਾ ਹਾਲ ਕੀਤਾ ਕਿ ਉਹਦਾ ਸਾਹਮਣੇ ਕੀ ਨਾਂ ਉਹਦਾ, ਉਹ ਸਾਹਮਣੇ ਟਰਸਟ ਕਾਹਦਾ, ਚੇਅਰਮੈਨ ਕਮੇਟੀ ਦਾ। ਜਦੋਂ ਕੋਈ ਜਿੱਤ ਜਾਂਦਾ ਉਹਦੇ ਸਾਡੇ ਤੇ ਹਮਲਾ, ਜਦੋਂ ਜਿੱਤ ਜਾਂਦੇ ਉਹਦੇ ਸਾਡੇ ਤੇ ਹਮਲਾ। ਅਸੀਂ ਕਿੱਥੇ ਜਾਈਏ? ਇੰਨੀ ਗਰਮੀ ਦੇ ਵਿੱਚ ਬਾਹਰ ਨਿਕਲ ਕੇ ਦੇਖ ਲੀਡਰ ਮੰਤਰੀ, ਜਿਹੜੇ ਅਸੀਂ ਕੁੱਲੀਆਂ ਦੇ ਵਿੱਚ ਕੱਟਣ ਕਰਦੇ, ਐਡੇ ਐਡੇ ਸੱਪ ਹੀ ਫੜ ਫੜ ਕੇ ਖੜ ਜਾਂਦੇ ਨੇ। ਕਿੱਥੇ ਜਾਈਏ ਅਸੀਂ? ਨਿੱਕੇ ਨਿੱਕੇ ਸਾਡੇ ਬੱਚੇ, ਅਸੀਂ ਜਾਈਏ ਕਿੱਧਰ? ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਆਹੀ ਜਗ੍ਹਾ ਮਿਲ ਜਵੇ, ਸਾਨੂੰ ਜਗ੍ਹਾ ਦੀ ਜਗ੍ਹਾ ਮਿਲਣੀ ਚਾਹੀਦੀ ਹੈ, ਚਾਹੇ ਆਹੀ ਜਗ੍ਹਾ ਦੇ ਦੇਣ।
ਗੱਲਬਾਤ ਕਰਕੇ ਸਿਚੁਏਸ਼ਨ ਦੇਖਾਂਗੇ, ਠੀਕ ਨਹੀਂ? ਪਰ ਗੱਲ ਇਹ ਹੈ ਕਿ ਸਾਨੂੰ ਵੀ ਸਹਿਯੋਗ ਦਿਓ, ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ। 25 ਏਕੜ ਦੁਸਹਿਰਾ ਗਰਾਊਂਡ ਦੇ ਸਾਹਮਣੇ ਇਹ ਇੰਪਰੂਵਮੈਂਟ ਟਰਸਟ ਦੀ ਜਿਹੜੀ ਜਗ੍ਹਾ ਹੈਗੀ ਹੈ, ਇੱਥੇ ਝੁੱਗੀ ਝੋਪੜੀ ਕਾਫੀ ਸਮੇਂ ਤੋਂ ਵਸ ਰਹੇ ਨੇ, ਜਿੱਥੇ ਕਿ ਉਹ ਆਪਣਾ ਰਿਹਾਇਸ਼ ਵੀ ਉਹਨਾਂ ਨੇ ਟੈਂਪਰੇਰੀ ਬਣਾਈ ਹੋਈਆਂ ਤੇ ਕੁਛ ਉਹਨਾਂ ਦੀ ਫਰੰਟ ਲਾਈਨ ਤੇ ਦੁਕਾਨਦਾਰ ਵੀ ਆਪਣਾ ਰੇਹੜੀ ਫੜੀ ਲਾ ਕੇ ਆਪਣਾ ਗੁਜ਼ਾਰਾ ਕਰਦੇ ਨੇ। ਅੱਜ ਇੰਪਰੂਵਮੈਂਟ ਟਰਸਟ ਦੇ ਅਧਿਕਾਰੀਆਂ ਦੇ ਮੁਤਾਬਕ ਉਹਨਾਂ ਨੂੰ ਫਰੰਟ ਲਾਈਨ ਦੇ ਉੱਤੇ ਕੁਛ ਗਾਰਡਨਿੰਗ ਕਰਨ ਲਈ, ਇਸ ਰੋਡ ਨੂੰ ਹੋਰ ਸੋਹਣਾ ਬਣਾਉਣ ਲਈ ਫਰੰਟ ਲਾਈਨ ਤੇ ਕੋਈ ਲੋੜ ਸੀ, ਜਿਹੜੇ ਕੋਈ ਨਜਾਇਜ਼ ਕਬਜ਼ੇ ਸੀ, ਉਹਨਾਂ ਲਈ ਇੱਥੇ ਉਹ ਅਧਿਕਾਰੀ ਵੀ ਆਏ ਸੀ, ਸਾਡੇ ਮੁਲਾਜ਼ਮ ਵੀ ਆਏ ਸੀ, ਜਿੱਥੇ ਝੁੱਗੀ ਝੋਪੜੀ ਵਾਲਿਆਂ ਨੂੰ ਸ਼ੱਕ ਹੋਇਆ, ਖਦਸ਼ਾ ਹੋਇਆ ਕਿ ਇਹ ਸਾਰੇ ਦੇ ਸਾਰੇ ਹੀ ਝੁੱਗੀ ਝੋਪੜੀ ਵਾਲਿਆਂ ਨੂੰ ਉਠਾ ਰਹੇ ਨੇ, ਪਰ ਅਜਿਹੀ ਕੋਈ ਗੱਲ ਨਹੀਂ ਹੈ। ਇਹ ਝੁੱਗੀ ਝੋਪੜੀ ਵਾਲਿਆਂ ਨੂੰ ਅਸੀਂ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਇੱਥੋਂ ਕੋਈ ਨਹੀਂ ਉਠਾ ਰਿਹਾ, ਲੇਕਿਨ ਇਹ ਹੈ ਕਿ ਜਿਹੜੀ ਫਰੰਟ ਲਾਈਨ ਹੈ ਰੋਡ ਦੇ ਨਾਲ ਲੱਗਦੀ ਹੈ, ਉੱਥੇ ਕੋਈ ਗਾਰਡਨਿੰਗ ਕਰਨ ਲਈ ਜਾਂ ਇਸ ਰੋਡ ਦੀ ਹੋਰ ਡੈਕੋਰੇਟਡ ਇਹਨੂੰ ਕਰਨ ਲਈ ਉਹ ਜਗ੍ਹਾ ਦੀ ਲੋੜ ਆ। ਉਹ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਨਾਲ ਧੱਕਾ ਨਹੀਂ ਹੋਊਗਾ। ਅਸੀਂ ਇਹਦੇ ਅਨੁਸਾਰ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਗੱਲਬਾਤ ਅਨੁਸਾਰ ਹੀ ਜਿਹੜੀ ਅਸੀਂ ਇਸ ਜਿਹੜਾ ਮੈਟਰ ਹੈ ਇਹਨੂੰ ਸੋਲਵ ਕਰ ਲਾਂਗੇ।
ਸਰ, ਜਿਹੜੇ ਫਰੰਟ ਲਾਈਨ ਵਾਲੀਆਂ ਉਹੀ ਚੁਕਾਈਆਂ ਜਾ ਰਹੀਆਂ ਜਾਂ ਪਿਛਲੀਆਂ ਵੀ ਚੁਕਾਈਆਂ?
ਨਹੀਂ, ਪਿੱਛੇ ਨੂੰ ਨਹੀਂ ਅਸੀਂ ਕੋਈ ਵੀ ਜਾ ਰਹੇ, ਸਾਰੇ ਬਿਲਕੁਲ ਇਹ ਇੱਥੇ ਹੀ ਵਸਦੇ ਨੇ, ਵੋਟਰ ਨੇ ਸਰਕਾਰ ਦੇ। ਅਸੀਂ ਫਿਰ ਵੀ ਸਾਡੇ ਸਮਾਜ ਦਾ ਅੰਗ ਨੇ, ਸਾਡੇ ਸਮਾਜ ਦੇ ਵਿੱਚੋਂ ਕੂੜਾ ਕਚਰਾ ਚੱਕਦੇ ਨੇ, ਭਾਵੇਂ ਗਰੀਬ ਨੇ, ਪਰ ਇਹਨਾਂ ਨੂੰ ਇਹ ਨਹੀਂ ਹੈ ਕਿ ਇਹਨਾਂ ਨੂੰ ਉਜਾੜਿਆ ਜਾ ਰਿਹਾ, ਅਜਿਹੀ ਕੋਈ ਗੱਲ ਨਹੀਂ ਹੈ। ਧੱਕਾ ਨਹੀਂ ਹੋਊਗਾ ਇਹਨਾਂ ਨਾਲ। ਜਿੰਨੀ ਕੁ ਸਪੇਸ ਦੀ ਲੋੜ ਹੈ ਪੇੜ ਪੌਦੇ ਲਾਉਣ ਲਈ, ਉਹੀ ਅਸੀਂ ਕਰ ਰਹੇ ਹਾਂ। ਇਹਨਾਂ ਨੂੰ ਪਿੱਛੋਂ ਇਹਨਾਂ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਜਾਊਗਾ।
ਰਵਿੰਦਰ ਕੁਮਾਰ, ਈਓ ਇੰਪਰੂਵਮੈਂਟ ਟਰਸਟ ਬਰਨਾਲਾ।
ਕੀ ਹੈ ਜਿਹੜਾ ਮਾਮਲਾ ਇੱਥੇ ਅੱਜ?
ਇਹ ਸ਼ਹੀਦ ਭਾਈ ਮਨੀ ਸਿੰਘ 25 ਏਕੜ ਸਕੀਮ ਤੇ ਟੋਭਾ ਸਕੀਮ ਦਾ ਜਿਹੜਾ ਸੁਪਰੀਮ ਕੋਰਟ 'ਚ ਕੇਸ ਚੱਲਦਾ ਸੀਗਾ, ਮਾਰਚ 2024 'ਚ ਸੁਪਰੀਮ ਕੋਰਟ ਵੱਲੋਂ ਟਰਸਟ ਦੇ ਹੱਕ ਵਿੱਚ ਇਸ ਦਾ ਫੈਸਲਾ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪਰੰਤੂ ਇਲੈਕਸ਼ਨ ਕੋਡ ਲੱਗ ਗਿਆ, ਜਿਸ ਕਰਕੇ ਇਹਦੀ ਕਬਜ਼ਾ ਲੈਣ ਦੀ ਕਾਰਵਾਈ ਨਹੀਂ ਹੋ ਸਕੀ ਸੀ, ਜੋ ਇਨਕਰੋਚਮੈਂਟਾਂ ਹੋਈਆਂ ਵੀਆਂ ਗਈਆਂ। ਹੁਣ ਇਨਕਰੋਚਮੈਂਟਾਂ ਜਿਹੜੀਆਂ ਅੱਗੇ ਹੋਈਆਂ ਵੀਆਂ, ਪਹਿਲਾਂ ਦੁਕਾਨਾਂ ਨੂੰ ਹਟਾਉਣ ਦੀ ਕਾਰਵਾਈ ਚੱਲ ਰਹੀ ਸੀ।